ਸਤਿ ਸ਼੍ਰੀ ਅਕਾਲ ਜੀ, ਮੈਂ ਤਜਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ DainikSavera TV। Fazilka ਦੇ ਵਿੱਚ ਕਿਸਾਨਾਂ ਵੱਲੋਂ ਇੱਕ ਭਰਵੀਂ ਮੀਟਿੰਗ ਕੀਤੀ ਗਈ ਹੈ, ਜਿਵੇਂ ਕਿ ਪੰਜਾਬ ਭਰ ਦੇ ਕਿਸਾਨਾਂ ਵੱਲੋਂ ਸ਼ੰਭੂ ਅਤੇ ਖਨੋਰੀ ਬਾਰਡਰ ਦੇ ਉੱਤੇ ਆਪਣੇ ਮੋਰਚੇ ਲਗਾਏ ਗਏ ਨੇ ਤੇ ਅੰਤਰਰਾਸ਼ਟਰੀ ਮਹਿਲਾ ਦਿਵਸ ਉਸੇ ਮੋਰਚੇ ਦੇ ਵਿੱਚ ਹੀ ਮਨਾਇਆ ਜਾਏਗਾ, ਜਿਸ ਸੰਬੰਧੀ ਮੀਟਿੰਗ ਅੱਜ ਫਾਜ਼ਿਲਕਾ ਡਿਸਟ੍ਰਿਕਟ ਵੱਲੋਂ ਕੀਤੀ ਗਈ ਹੈ। ਸਾਡੇ ਨਾਲ ਮੌਜੂਦ ਨੇ ਕਿਸਾਨ ਆਗੂ, ਇਹਨਾਂ ਤੋਂ ਜਾਣਦੇ ਆ ਕੀ ਕੀ ਫੈਸਲੇ ਇਸ ਮੀਟਿੰਗ 'ਚ ਲਏ ਗਏ ਨੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਜਗਜੀਤ ਸਿੰਘ ਸੰਧੂ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਪ੍ਰਧਾਨ ਬੋਰ ਤੋਂ। ਅੱਜ ਦੀ ਮੀਟਿੰਗ ਦਾ ਮੇਨ ਏਜੰਡਾ ਜਿਹੜਾ ਸੀਗਾ, ਉਹ ਏਜੰਡਾ ਇਹ ਸੀ ਵੀ ਸਾਡੇ ਜਿਹੜੇ ਖਨੌਰੀ ਬਾਰਡਰ ਦੀ ਆਵਾਜ਼ ਆ, ਥੱਲੇ ਗਰਾਊਂਡ ਲੈਵਲ ਦੇ ਉੱਤੇ ਜਿਵੇਂ ਲੋਕਾਂ ਤੱਕ, ਬੀਬੀਆਂ ਤੱਕ, ਸਾਡੇ ਬੱਚਿਆਂ ਤੱਕ, ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣ ਵਾਸਤੇ ਕਿੱਦਾਂ ਪਹੁੰਚਾਈ ਜਾਵੇ। ਉਹਦੇ ਵਿੱਚੋਂ ਹੀ ਅਸੀਂ ਜਿਹੜਾ ਮਹਿਲਾ ਦਿਵਸ ਮਨਾਉਣ ਦਾ ਪ੍ਰੋਗਰਾਮ ਕੀਤਾ, ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ 95 ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠੇ ਹੋਏ ਨੂੰ। ਸਰਕਾਰ ਦੇ ਨਾਲ ਦੋ ਗੇੜ ਦੀਆਂ ਮੀਟਿੰਗਾਂ ਹੋ ਗਈਆਂ। ਸਰਕਾਰ ਜਿਹੜੀ ਹੈਗੀ ਹਾਲੀ ਵੀ ਤੁਸੀਂ ਦੇਖਦੇ ਹੋਵੋਗੇ ਮਹੀਨੇ ਮਹੀਨੇ ਦੀ ਮੀਟਿੰਗ ਦੇ ਰਹੀ ਹੈ। ਇੱਕ ਪਾਸੇ ਤਾਂ ਜਾਨ ਦੀ ਬਾਜੀ ਲਾਈ ਬੈਠੇ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਹੜੀ ਇਸ ਧਰਤੀ ਨੂੰ ਬਚਾਉਣ ਵਾਸਤੇ, ਭਾਰਤ ਦੇ ਕਿਸਾਨ, ਮਜ਼ਦੂਰ, ਵਪਾਰੀ ਨੂੰ ਬਚਾਉਣ ਵਾਸਤੇ ਲੱਗੇ ਖੜ੍ਹੇ ਨੇ। ਦੂਜੇ ਪਾਸੇ ਜਿਹੜੀ ਸਰਕਾਰ ਹੈ ਜਿਹੜੀ ਉਹ ਹਾਲੀ ਵੀ ਜਿਹੜੀਆਂ ਚਾਲਾਂ 'ਚ ਖੇਡ ਰਹੀ ਉਹਨਾਂ ਨਾਲ। ਇਸ ਕਰਕੇ ਜਿਹੜੀ ਅਸੀਂ ਸਾਡੀ 50% ਸ਼ਕਤੀ ਹੈ ਜਿਹੜੀ ਘਰ ਦੇ ਵਿੱਚ ਬੀਬੀਆਂ ਬੈਠੀਆਂ ਨੇ, ਉਹਨਾਂ ਨੂੰ ਅਸੀਂ ਖਨੌਰੀ ਬਾਰਡਰ 'ਤੇ ਲਿਜਾ ਕੇ ਉਹਨਾਂ ਨੂੰ ਉਸ MSP ਤੇ ਗਰੰਟੀ ਦੇ ਕਾਨੂੰਨ ਤੋਂ ਜਾਣੂ ਕਰਵਾਵਾਂਗੇ ਕਿ ਤੁਸੀਂ ਜਿਹੜਾ MSP ਦਾ ਗਰੰਟੀ ਦਾ ਕਾਨੂੰਨ ਅਸੀਂ ਕਿਉਂ ਮੰਗਦੇ ਹਾਂ। ਕਿਉਂਕਿ ਅੱਜ ਤੁਸੀਂ ਪਿਛਲੇ ਹਾਲਾਤਾਂ ਵਿੱਚ ਵੇਖਿਆ, ਸਾਡੀ ਸਰ੍ਹੋਂ ਹੋਵੇ, ਸਾਡੇ ਛੋਲੇ ਹੋਣ, ਸਾਡਾ ਸੋਇਆ।
ਭਾਰਤੀ ਕਿਸਾਨ ਯੂਨੀਅਨ ਵੱਲੋਂ ਅਲਖ ਜਗਾਈ ਜਾ ਰਹੀ ਹੈ ਕਿ ਬੀਬੀਆਂ ਘਰ ਦੀਆਂ ਰੋਟੀਆਂ ਤੇ ਚੁੱਲ੍ਹੇ ਚੌਕੇ ਤੋਂ ਛੁੱਟੀ ਲੈ ਕੇ ਕਿਸਾਨੀ ਸੰਘਰਸ਼ ਵਿੱਚ ਸਾਥ ਦੇਣ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਮਾਈ ਭਾਗੋ ਦੀਆਂ ਵਾਰਸਾਂ ਨੇ, ਜਦੋਂ ਤੱਕ ਬੀਬੀਆਂ ਦਾ ਸਾਥ ਨਹੀਂ ਹੋਏਗਾ ਤੇ ਕਿਸੇ ਤਰ੍ਹਾਂ ਦੇ ਸੰਘਰਸ਼ ਤੇ ਜਿੱਤ ਨਹੀਂ ਪ੍ਰਾਪਤ ਕੀਤੀ ਜਾ ਸਕਦੀ। ਪਿੱਛੇ ਵੀ ਦਿੱਲੀ ਵਿੱਚ ਲੱਗੇ ਧਰਨੇ ਵੱਲੋਂ ਵਿੱਚ ਬੀਬੀਆਂ ਦੀ ਖਾਸ ਭੂਮਿਕਾ ਰਹੀ ਹੈ। ਮੌਜੂਦ ਨੇ ਫਾਜ਼ਿਲਕਾ ਜ਼ਿਲ੍ਹਾ ਜਨਰਲ ਸਕੱਤਰ ਲਖਵਿੰਦਰ ਸਿੰਘ, ਇਹਨਾਂ ਤੋਂ ਜਾਣਦੇ ਆ ਕਿ ਕਿਸ ਤਰ੍ਹਾਂ ਦੀ ਸ਼ਮੂਲੀਅਤ ਹੋਏਗੀ ਜ਼ਿਲ੍ਹਾ ਫਾਜ਼ਿਲਕਾ ਤੋਂ ਬੀਬੀਆਂ ਦੀ ਅੰਤਰਰਾਸ਼ਟਰੀ ਮਹਿਲਾ ਦਿਵਸ ਦੌਰਾਨ।
ਦੇਖੋ ਜੀ, ਸਾਡਾ ਜਿਵੇਂ ਜ਼ਿਲ੍ਹਾ ਹਰੇਕ ਕੰਮ 'ਚ ਪਛੜਿਆ ਵਾ, ਪਾਣੀ ਮਗਰੋਂ, ਬਾਰਿਸ਼ ਮਗਰੋਂ, ਤੇ ਸਾਡੇ ਕੋਲੇ ਜਿਹੜੀ ਜਥੇਬੰਦੀ ਹੈ ਉਹ ਵੀ ਮਗਰੋਂ ਆਈ ਹੈ। ਪਰ ਹੁਣ ਅਸੀਂ ਬੜੀ ਤਗੜੀ ਤਰ੍ਹਾਂ ਸਾਡੇ ਡੱਲੇਵਾਲ ਸਾਹਿਬ ਜਦੋਂ ਦੇ ਮਰਨ ਵਰਤ 'ਤੇ ਬੈਠੇ ਆ ਜਾਂ 2020 ਤੋਂ ਜਦੋਂ ਦਾ ਅੰਦੋਲਨ ਸ਼ੁਰੂ ਹੋਇਆ, ਅਸੀਂ ਪਿੰਡਾਂ 'ਚ ਜਾਗਰਤੀ ਲਿਆ ਰਹੇ ਹਾਂ। ਗੱਲ ਰਹੀ ਜਿਹੜੀ ਹੋਰ ਹੈ, ਦੇਖੇ ਤੋਂ ਪਤਾ ਲੱਗੂ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੂ ਵੀ ਸਾਡੇ ਵੀ ਕਿਸਾਨੀ ਦੇ ਜਿਹੜੇ ਬੋਹੜ ਹੈ ਜਗਜੀਤ ਸਿੰਘ ਡੱਲੇਵਾਲ, ਉਹ ਕਿੱਦਾਂ ਉੱਥੇ ਜਿਹੜਾ ਲੜ ਰਹੇ ਆ।
ਸਾਡੇ ਨਾਲ ਮੌਜੂਦ ਨੇ ਭਾਰਤੀ ਕਿਸਾਨ ਯੂਨੀਅਨ ਦੇ ਨਿਰਮਲ ਸਿੰਘ, ਇਹਨਾਂ ਤੋਂ ਜਾਣਦੇ ਆ ਕਿ ਕੀ ਯੋਗਦਾਨ ਹੋਏਗਾ ਜ਼ਿਲ੍ਹਾ ਫਾਜ਼ਿਲਕਾ ਦਾ ਮਹਿਲਾ ਦਿਵਸ ਦੇ ਦੌਰਾਨ?
ਦੇਖੋ ਜੀ, ਅੱਜ ਸਾਡੇ ਪੰਜਾਬ ਦੇ ਜਨਰਲ ਸਕੱਤਰ ਕਾਕਾ ਕੋਟੜਾ ਜੀ ਆਏ ਸੀ ਮੀਟਿੰਗ ਕਰਨ 8, ਕਿਉਂਕਿ 8 ਤਰੀਕ ਨੂੰ ਮਹਿਲਾ ਦਿਵਸ ਮਨਾਇਆ ਜਾਣਾ ਬਾਰਡਰਾਂ ਤੇ, ਜੇ ਤਿੰਨੇ ਹੀ ਬਾਰਡਰਾਂ ਤੇ ਜਿਨ੍ਹਾਂ ਤੇ ਸੰਘਰਸ਼ ਚੱਲ ਰਿਹਾ। ਸੋ ਉਹ ਮੀਟਿੰਗ ਕਰਨ ਆਏ ਸੀ। ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਵੱਧ ਤੋਂ ਵੱਧ ਫਾਜ਼ਿਲਕਾ ਜ਼ਿਲ੍ਹੇ ਚੋਂ ਵੀ ਬੀਬੀਆਂ ਲੈ ਕੇ ਜਾਵਾਂਗੇ, ਕਿਉਂਕਿ ਜਿਹੜੇ ਉਧਰ ਪੰਜਾਬ ਵਾਲੇ ਬਠਿੰਡਾ ਸਾਈਡ ਜ਼ਿਲ੍ਹੇ ਆ, ਉਹ ਉਧਰ ਐਡਵਾਂਸ ਹੀ ਬੀਬੀਆਂ ਬਹੁਤ ਜਾਂਦੀਆਂ, ਪਰ ਆਪਣਾ ਜ਼ਿਲ੍ਹਾ ਥੋੜ੍ਹਾ ਜਿਹਾ ਬੈਕਵਰਡ ਹੋਣ ਕਰਕੇ ਇੱਧਰ ਅਸੀਂ ਬੀਬੀਆਂ ਨੂੰ ਵੀ ਜਾਗਰੂਕ ਕਰ ਰਹੇ ਹਾਂ ਤੇ ਉਮੀਦ ਆ ਵੱਡੀ ਗਿਣਤੀ ਦੇ ਵਿੱਚ ਅਸੀਂ ਬੀਬੀਆਂ ਲੈ ਕੇ 8 ਤਰੀਕ ਨੂੰ ਆਪਣੇ ਮਹਿਲਾ ਦਿਵਸ ਵਾਲੇ ਦਿਨ ਉੱਥੇ ਬਾਰਡਰਾਂ ਤੇ ਜ਼ਰੂਰ ਪਹੁੰਚਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤਜਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ DainikSavera TV। Fazilka ਦੇ ਵਿੱਚ ਕਿਸਾਨਾਂ ਵੱਲੋਂ ਇੱਕ ਭਰਵੀਂ ਮੀਟਿੰਗ ਕੀਤੀ ਗਈ ਹੈ, ਜਿਵੇਂ ਕਿ ਪੰਜਾਬ